ਦਾ ਭਾ।
ਹਾਂਜੀ, ਇਹ ਤਾਂ ਹੈਗਾ ਹੀ ਹੈਗਾ।
ਹੈਂ, ਘਿਓ ਹਜ਼ਾਰ ਨੂੰ ਹੈ।
ਹਾਂਜੀ, ਹੁਣ ਤਾਂ ਹਰ ਚੀਜ਼ ਮੁੱਲ ਦੀ ਹੈ ਜੀ।
ਹੈਂ, ਨਾਲੇ ਨਾਲੇ ਉਸ ਲੋਟ ਘਿਓ ਨਹੀਂ।
ਹਾਂਜੀ, ਨਾ ਨਾ ਨਾ।
ਹੈਂ, ਛੋਲੇ ਤੇ ਆਹ ਬੜਮੇ, ਛੋਲੇ ਤੇ ਬੜਮੇ ਰਿੱਝ ਨੂੰ ਧਰ ਦਿੰਦੀ।
ਹਾਂ। ਹਾਂਜੀ। ਹਾਂਜੀ।
ਹਾਰੇ ਚ ਦੋ ਹਾਰੇ,
ਅ ਅੱਛਾ ਜੀ।
ਇੱਕ ਚ ਦੁੱਧ ਹੁੰਦਾ, ਅੱਧੀ ਤੌੜੀ ਦੁੱਧ ਦੀ,
ਹਾਂਜੀ। ਹਾਂਜੀ।
ਇੱਕ ਚ ਹੁੰਦਾ ਵੱਡ ਬੜਮੇ, ਇੱਕ ਚ ਖਿਚੜੀ ਰਿੱਝਦੇ, ਉਹ ਬਾਹਰ ਚੌਂਤੇ ਰਿੱਝ ਹੁੰਦਾ, ਉਹ ਹਾਰਾ ਅੱਡਾ ਹਾਰੇ ਬਣਾਏ ਹੋਏ, ਹਾਰੇ ਹੁੰਦੇ ਅੱਗੇ ਗੋਹੇ ਪਾ ਕੇ ਤਾਂ।
ਹਾਂਜੀ। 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 ਅੱਛਾ ਜੀ। ਹਾਂਜੀ ਹਾਂਜੀ, ਹਾਰੇ ਹੁੰਦੇ ਸੀ, ਮੈਂ ਦੇਖੇ ਹੋਏ ਆ ਹਾਰੇ ਬੇਬੇ। ਹਾਂ, ਉਹ ਮੇਰੇ ਪਾਪਾ ਵੀ ਲੱਗਦਾ ਹੁੰਦਾ ਸੀ, ਕਹਿੰਦਾ ਅੱਗੇ ਆਪਣੇ ਘਿਓ ਦੇ ਘੜੇ ਭਰੇ ਹੁੰਦੇ ਸੀ, ਪੜਸੱਤੀ ਤੇ ਰੱਖੇ ਹੁੰਦੇ ਸੀ ਮੇਰੀ ਦਾਦੀ ਨੇ।
ਯਾਰ
ਕਹਿੰਦਾ ਘਿਓ ਦੁੱਧ ਵੇਚਦੇ ਨਹੀਂ ਹੁੰਦੇ ਸੀ ਸਾਡੇ ਟਾਈਮ।
ਤੁਸੀਂ ਤਾਂ ਕੋਈ ਦੇਖਿਆ ਹੀ ਨਹੀਂ ਹੈ ਨਾ।
ਨਹੀਂ, ਥੋੜਾ ਥੋੜਾ ਦੇਖਿਆ ਹੋਇਆ।
ਐ ਤੁਹਾਡੇ ਸੋਤੇ ਚ ਠੀਕ ਆ ਹਜੇ ਮੈਡਮ, ਉਹ ਤਾਂ ਖੂਹ 'ਚ ਪਾਣੀ ਭਰਦੇ ਸਾਡੀ ਬੁੜੀ ਵੇਲੇ।
ਹਾਂਜੀ। ਹਾਂਜੀ। ਉਹ ਨੀ ਦੇਖਿਆ ਹੈਗਾ, ਹਾਂਜੀ।
ਹਾਂ, ਬੁੜੀ ਵੇਲੇ ਤੇ ਚੱਕੀ ਚ ਆਟਾ ਪੀਹ ਕੇ ਫਿਰ ਬੁੜੀਆਂ ਪਕਾਉਂਦੀਆਂ, ਚਾਲੀ ਚਾਲੀ
ਹਾਂਜੀ। ਹਾਂਜੀ, ਸਾਡੇ ਵੇਲੇ ਤਾਂ ਨਲਕੇ ਲੱਗੇ ਹੋਏ ਸੀ।
ਚਾਲੀ ਚਾਲੀ ਤੌੜੇ ਖੂਹ ਚੋਂ ਭਰਦੀਆਂ।
ਹਾਂਜੀ। ਅੱਛਾ ਜੀ।
ਹਾਂ, ਦੇਖ ਲਾ, ਉਹ ਝੋਰ ਹੋਕਾ ਰਹਿੰਦਾ ਤਿੰਨ ਵਜੇ ਰਾਤ,
ਹਾਂ। ਅੱਛਾ।
ਉਹਦੇ ਬੁੜੀਆਂ ਭੱਜਦੀਆਂ ਤੌੜੇ ਲੈ ਕੇ।
ਲੈ ਕੇ, ਹਾਂ। ਹਾਂ।
ਹਾਂ, ਤੌੜੇ ਤੇ ਤੌੜੇ, ਤੌੜੇ ਤੇ ਤੌੜੇ, ਐ ਸਾਰਾ ਘਰ ਭਰਿਆ ਹੁੰਦਾ ਕਿ ਮਿਆਰਾ ਵਾਂਗੂ ਸਾਡੇ।
ਵੇ ਹਾਂ, ਹੁਣ ਸਾਡੇ ਵਰਗੀ ਸੱਤ ਵਜੇ ਤੋਂ ਪਹਿਲਾਂ ਉੱਠਦੀ ਨੀ ਹੈਗੀ।
ਫਿਰ ਪੁੱਤ ਪਸ਼ੂਆਂ ਨੂੰ ਵੀ ਉਹੀ, ਨਹਾਉਣਾ ਵੀ, ਹੈਂ, ਲੀੜੇ ਵੀ ਧੋਣੇ ਉਹੀ।
ਹਾਂਜੀ। ਉਹ ਹਾਂਜੀ, ਵਰਤਣਾ ਵੀ, ਹਾਂਜੀ। ਹਾਂਜੀ ਹਾਂਜੀ।
ਹੈਂ, ਹੌਲੀ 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 ਫੇਰ ਪੁੱਤ ਨਾ- ਨਾਕਾ ਬਣਾ ਆ ਖਰਸੂ ਵਾਲਾ ਤਾਂ ਬੰਡਾਈ ਵਾਲਾ ਪਿੰਡ 'ਚ।
ਹਾਂ। ਅੱਛਾ ਜੀ।
ਹੈਂ, ਇਹ ਸਰਦਾਰ ਵੰਡਾਈ ਲੈਂਦਾ ਸੀ।
ਹਾਂ। ਹਾਂਜੀ।
ਜੇ ਖੇਤੋਂ ਇੱਕ ਕਰ ਲਿਆਉਂਦੇ, ਉਹ ਚੋਂ ਅੱਧਾ ਲੈ ਜਾਂਦੇ।
ਹਾਂਜੀ। ਅੱਛਾ ਜੀ।
ਹਾਂ, ਮੋੜਾਂ ਤੇ ਖੜਾਏ ਹੁੰਦੇ ਨੌਕਰ ਉਹਨਾਂ ਦਾ, ਸਰਦਾਰ ਹੁੰਦੇ।
ਹਾਂਜੀ। ਹਾਂਜੀ। ਇਹ ਤਾਂ ਹੈਗਾ ਹੀ ਹੈਗਾ।
ਹੈਂ, ਕਣਕ ਅੱਧ ਵੰਡਾ ਕੇ ਲੈ ਜਾਂਦੇ, ਬੀਜਦੇ ਬਾਜਦੇ ਆਪਦੇ ਘਰੋਂ ਮਿਹਨਤ ਕਰਦੇ,
ਹਾਂਜੀ। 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 ਹਾਂਜੀ।
ਤੇ ਉਹ ਸੁੱਕੇ ਹੀ ਲੈ ਜਾਂਦੇ ਅੱਧੀ ਕਣਕ।
ਹਾਂਜੀ, ਇਹ ਤਾਂ ਹੈਗਾ ਹੀ ਹੈ।
ਜੇ ਸੌ ਮਣ ਹੁੰਦਾ, ਪੰਜਾਹ ਮਣ ਲੈ ਜਾਂਦੇ।
ਲੈ ਜਾਂਦੇ, ਹਾਂ।
ਦੇਖ ਲੈ,
ਹਾਂਜੀ।
ਹੈਂ,
ਹਮ, ਟਾਈਮ ਟਾਈਮ ਦੀ ਗੱਲ ਹੈ ਬੇਬੇ।
ਜਿਹੜੇ ਤਗੜੇ ਘਰ ਸੀ ਸਾਡੇ ਇੱਕ, ਫਿਰ ਲੋਕ ਸਾਰੇ ਉਹਨਾਂ ਦੇ ਘਰੇ ਦਾਣੇ ਛੱਡ ਦਿੰਦੇ ਬੋਰੀਆਂ, ਉੱਥੇ ਧਰ ਜਾਂਦੇ ਲੁਕੋ ਕੇ।
ਹਾਂਜੀ। ਹਾਂ। ਹਾਂਜੀ। ਫੇਰ।
ਹੈਂ, ਸਾਡੇ ਬੁੜੇ ਫਿਰ ਭੈਣੀ ਵਗ ਗਏ ਅਸੀਂ।
ਹਾਂਜੀ। ਅੱਛਾ ਜੀ।
ਨਰਮਾ ਤਾਂ ਆ ਕਪਾਹ ਚੁੱਕੇ ਆਉਂਦੇ ਮਨ ਮਨ।
ਹਾਂਜੀ।
ਸਾਡੀ ਬੁੜੀ ਅੱਧੀ ਰਾਤ ਤੱਕ ਕਹਿੰਦੀ, ਮੈਂ ਰੋਟੀਆਂ ਪਕਾਉਂਦੀ।
ਹਾਂ।
ਸਰਦਾਰਾਂ ਦੇ ਜਾ ਕੇ ਨਰ ਕਪਾਹ ਵੰਡਾ ਕੇ ਫੇਰ ਬਾਰੀ ਨਾਲ ਹੀ ਵੰਡੂ।
ਹਾਂ। ਹਾਂਜੀ। ਹਾਂਜੀ।
ਅੱਧੀ ਕਪਾਹ ਲੈ ਜਾਂਦੀ।
ਠੀਕ ਹੈ ਜੀ।
ਚੁਗੇ ਚੁਗਾਇਆ, ਬੀਜੇ ਬੀਜਾਇਆ।
ਹਾਂਜੀ, ਬਸ ਉਹਨਾਂ ਦਾ ਰਾਜ ਤੀ।
ਹੈਂ, ਹਾਂ, ਦੇਖ ਲਓ, ਅੱਗੇ ਬੁੜੀਆਂ ਨੇ ਬਹੁਤ ਔਖਾਂ ਕੱਟੀਆਂ ਪੁੱਤ।
ਹਾਂਜੀ, ਇਹ ਤਾਂ ਹੈ। ਹਾਂਜੀ, ਇਹ ਤਾਂ ਹੈਗਾ ਹੀ ਹੈਗਾ।
ਦਾਣਾ ਵੀ ਘਰੇ ਚੱਕੀ 'ਚ ਪੀਹ ਕੇ ਜਵਾਕਾਂ ਨੂੰ ਪਾਉਂਦੇ, ਪਸ਼ੂਆਂ ਨੂੰ।
ਹਾਂਜੀ। ਹਾਂਜੀ।
ਹੈਂ।
ਹੁਣ ਤਾਂ ਇਹ ਕੰਮ ਹੈ ਨਹੀਂ ਹੈ, ਤਾਂ ਵੀ ਨਹੀਂ ਕੋਈ ਕੱਟਦਾ ਹੈਗਾ।
ਹੈਂ, ਬਾਜਰੇ ਦਾ ਆਟਾ ਕੀ ਕਣਕ ਦਾ, ਸੇਵੀਆਂ ਵੀ ਵੱਟਦੀਆਂ ਚੱਕੀ 'ਚ ਪੀਹ ਕੇ।
ਹਾਂਜੀ। ਹਾਂਜੀ, ਸੇਵੀ ਮੇਰੀ ਬੀਬੀ ਉਰੇ ਵੀ ਪੱਟਦੀ ਹੁੰਦੀ ਸੀ ਇੱਥੇ। ਘਰੇ ਬੀਬੀ ਉਰੇ ਸੇਵੀ ਵੱਟਦੇ ਹੁੰਦੇ ਸੀ ਕੋਠੇ ਤੇ, ਮੰਜੇ ਜੋੜ ਕੇ ਨਾ ਆਪ ਚ ਇਹਨਾਂ ਨਾਲ ਆਟਾ ਗੁੰਨ ਕੇ ਫਿਰ ਸੇਵੀਆਂ ਆਪਣੇ ਕੋਠੇ ਤੇ ਵੱਟਦੇ ਹੁੰਦੇ ਸੀ, ਮੈਂ ਦੇਖੇ ਨੇ ਉਹ।
ਹੈਂ। ਹਾਂ, ਮੈਂ ਤਾਂ ਸਾਡੀ ਬੁੜੀ ਆਖ ਦਿੰਦੀ, ਭਾਗ ਭਾਗਾਂ ਆਈਆਂ ਤੂੰ।
ਅੱਛਾ।
ਹਾਂ, ਤੇਰੇ ਕਰਮਾਂ ਨੂੰ ਆ ਕੇ ਸਭ ਕੁਝ ਬਣ ਗਿਆ, ਕਹਿੰਦੀ।
ਹਾਂ। ਹਾਂ, ਬਣ ਗਿਆ, ਹਾਂ, ਇਹ ਤਾਂ ਹੈਗਾ ਹੀ ਹੈ ਜੀ।
ਹੈ ਉਹਦੇ ਜਿਉਂਦੇ ਜਿਉਂਦੇ ਫਿਰ ਅਸੀਂ ਪੱਕੇ ਪਾ ਲਏ ਸਾਰਾ ਘਰ।
ਹਾਂਜੀ। ਹਾਂਜੀ।
ਅੰਦਰਲਾ ਘਰ ਸਾਰਾ ਅਸੀਂ ਮੇਰੇ ਜੇਠ ਨੂੰ ਦਿਆ ਏ
ਅੱਛਾ ਜੀ।
ਵਿਚਾਲੜੇ ਨੂੰ, ਉਹ ਵਿਆਹਿਆ ਸੀ ਸੁੱਚੀ।
ਹਾਂਜੀ। ਹਾਂਜੀ।
ਅੰਦਰਲਾ ਘਰ ਸਾਰਾ ਕੱਚਾ ਸੀ।
ਹਾਂਜੀ।
ਬਾਦੀ ਚ ਆ ਕੇ ਅਸੀਂ ਘਰ ਪਾ ਲਿਆ।
ਠੀਕ ਹੈ ਜੀ।
ਦੋ ਸਵਾਤਾ ਬੈਠਕਾਂ ਬੈਠਕ ਸਾਰਾ ਕੁਛ ਪਾ ਲਿਆ, ਤੂੜੀ ਵਾਲਾ, ਪਸ਼ੂ ਵਾਲਾ।
ਹਾਂ, ਸਾਰਾ ਕੁਛ ਪਾ। ਹਾਂ। ਹਾਂਜੀ ਹਾਂਜੀ।
ਫਿਰ ਪੱਕੇ ਪੈ ਹੈ।
ਪੱਕੇ ਠੀਕ ਹੈ ਜੀ।